ਬਹੁਤ ਸੋਹਣਾ ਮਹਾਰਾਜ ਜੀ ਤੁਹਾਡਾ ਕਰ ਦਿੱਤਾ ਜਿਹੜਾ ਤੁਸੀਂ ਮੇਰੇ ਵਾਸਤੇ। ਤੁਹਾਡੀ ਸਵਾ ਸੇ ਮਹਾਰਾਜ ਜੀ, ਮੈਂ ਤਾਂ ਤੁਹਾਡਾ ਦੇਣ ਹੀ ਨਹੀਂ ਦੇ ਸਕਦਾ ਕਿਤੇ। ਮਹਾਰਾਜ ਜੀ, ਅਸੀਂ ਤਾਂ ਤੁਹਾਡੇ ਤੇ ਛੁੱਟੀ ਜੋ ਜੋ ਵੀ ਕਰਤਾ ਤੁਸੀਂ ਕਰਨਾ ਹੈ। ਚਲੋ ਕਰਨਾ ਤਾਂ ਪ੍ਰਮਾਤਮਾ ਹੀ ਆ। ਪਹਿਲੀ ਵਾਰ ਆਪਾਂ ਮਹਾਰਾਜ ਜੀ ਪਾਣੀ ਇੱਥੇ ਆਇਆ ਸਾਡੇ। ਪਾਣੀ ਨਹੀਂ ਮਿਲਦਾ ਨਹਾਉਣ ਨੂੰ, ਲੀੜੇ ਧੋਣ ਆਏ ਪਏ ਰਹਿੰਦੇ ਸੀ ਤੇ ਨਹਾਉਣ ਨੂੰ ਅਸੀਂ ਤਾਂ ਸੜ ਗਏ ਸਾਰੀਆਂ ਗਰਮੀਆਂ।
ਸਾਧ ਸੰਗਤ ਜੀ, ਤੁਸੀਂ ਪਿਛਲੇ ਦਿਨੀ ਇੱਕ ਵੀਡੀਓ ਦੇਖੀ ਹੋਣੀ ਆ, ਪਿੰਡ ਜੌਹਲ ਢਾਈਵਾਲ, ਜ਼ਿਲ੍ਹਾ ਤਰਨਤਾਰਨ, ਇੱਕ ਮੰਦਬੁੱਧੀ ਭੈਣ ਦੇ ਘਰ ਦੀ khalsa aid ਦੇ ਸੇਵਾਦਾਰਾਂ ਵੱਲੋਂ ਤੇ ਪਿੰਡ ਦੇ ਨੌਜਵਾਨਾਂ ਵੱਲੋਂ ਸਫਾਈ ਕੀਤੀ ਗਈ ਸੀ। ਉਸ ਘਰ ਦੇ ਵਿੱਚ khalsa aid ਵੱਲੋਂ ਇੱਕ ਬੋਰ ਕਰਾ ਕੇ ਦੇਣ ਦਾ ਵਾਅਦਾ ਵੀ ਕੀਤਾ ਗਿਆ ਸੀ। ਸੋ ਪਿਛਲੇ ਦਿਨੀ ਬੋਰ ਸ਼ੁਰੂ ਕੀਤਾ ਸੀ ਤੇ ਅੱਜ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਉਹ ਬੋਰ ਆ ਹੋ ਗਿਆ ਤੇ ਅੱਜ ਉਸ ਭੈਣ ਦੇ ਘਰ ਮੋਟਰ ਪੈ ਗਈ ਹੈ। ਤੁਸੀਂ ਦੇਖ ਸਕਦੇ ਹੋ, ਸ਼ਾਇਦ ਇਹ ਪਹਿਲੀ ਵਾਰ ਹੋਇਆ ਕਿ ਇਸ ਘਰ ਦੇ ਵਿੱਚ ਪਾਣੀ ਆਇਆ ਖੁੱਲ੍ਹ ਕੇ, ਕਿਉਂਕਿ ਇਸ ਪਰਿਵਾਰ ਨੂੰ ਪੀਣ ਵਾਲਾ ਪਾਣੀ ਦਾ ਛੱਡੋ ਜਾਂ ਨਹਾਉਣ ਵਾਲਾ ਪਾਣੀ ਇਹਨਾਂ ਕੋਲ ਬਿਲਕੁਲ ਵੀ ਹੈ ਨਹੀਂ ਸੀ, ਬਿਲਕੁਲ ਸੀਮਤ ਸੀ, ਕਿਉਂਕਿ ਇਹ ਬਾਹਰੋਂ ਜਾ ਕੇ ਲੈ ਕੇ ਆਉਂਦੇ ਸੀ ਬੱਚੇ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਮੋਟਰ ਚੱਲ ਰਹੀ ਹੈ। ਇਹ ਸਭ ਸੰਗਤ ਦੇ ਸਹਿਯੋਗ ਦੇ ਸਦਕਾ ਹੋਇਆ, ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਸਦਕਾ ਹੋਇਆ। ਤੁਸੀਂ ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ, ਜਦੋਂ ਪਰਿਵਾਰ 'ਚ ਪਹਿਲੀ ਵਾਰ ਆਏ ਸੀ ਤਾਂ ਇਹ ਘਰ ਦੇ ਵਿੱਚ ਸਭ ਤੋਂ ਵੱਧ ਗੰਦ ਸੀ ਤੇ ਅੱਜ ਦੇਖ ਸਕਦੇ ਹੋ ਕਿ ਸੇਵਾਦਾਰਾਂ ਦੇ ਸਹਿਯੋਗ ਦੇ ਸਦਕਾ, ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਸਦਕਾ ਇਸ ਘਰ ਦੇ ਵਿੱਚ ਸਫਾਈ ਵੀ ਆ। ਤੇ ਆਹ ਖੜਾ ਪਰਿਵਾਰ ਤੇ ਆਹ ਸਾਡੀ ਭੈਣ ਆ, ਬੱਚੀਆਂ ਤੇ ਆਹ ਪਿੰਡ ਦੇ ਨੌਜਵਾਨ ਨੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਨੇਪਰੇ ਚੜੇ ਨੇ। ਅੱਜ ਇਹ ਪਰਿਵਾਰ ਵੀ ਖੁਸ਼ ਹੈ। ਸੋ ਅਸੀਂ ਪਿੰਡ ਦੇ ਨੌਜਵਾਨਾਂ ਵੱਲੋਂ, ਪਿੰਡ ਜੌਹਲ ਢਾਈਵਾਲ ਵੱਲੋਂ ਤੇ khalsa aid ਵੱਲੋਂ ਸੰਗਤ ਦਾ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਦੇ ਦਸਵੰਧ ਦੇ ਤਹਿਤ ਇਹੋ ਜਿਹੇ ਕਾਰਜ ਨੇਪਰੇ ਚੜ੍ਹਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।